ਹਾਂ, ਇਹ ਮੇਰੀ ਮਾਤਾ ਹੈ ਰਾਜ ਰਾਣੀ, ਠੀਕ ਹੈ। ਇਹਨਾਂ ਦੀ ਉਰੇ ਸਾਡੇ ਘਰ ਦੇ ਲਾਗੇ ਨਾ।
ਕਿੰਨੇ ਵਾਰਡ ਦੀ ਹੈ?
ਵਾਰਡ ਨੰਬਰ 17 ਦੀ।
ਜੀ।
ਠੀਕ ਹੈ, ਖੁਸ਼ੀ ਰਾਮ ਕਲੋਨੀ, ਕੁਰਾਲੀ।
ਕੀ ਹੋਇਆ?
ਆਪਾਂ ਇਹ ਮੰਮੀ ਹੋਣੀ ਗੁੱਗਾ ਮਾੜੀ ਤੇ ਜਾਂਦੇ ਹੁੰਦੇ ਮੱਥਾ ਟੇਕਣ ਸ਼ਾਮ ਨੂੰ, ਹਰ ਰੋਜ਼ ਸ਼ਾਮ। ਤੇ ਅੱਜ ਵੀ ਜਾ ਰਹੇ ਤੇ 5 ਵਜੇ ਦੇ 4:30 ਵਜੇ ਤੋਂ ਲੈ ਕੇ 5 ਵਜੇ ਦੇ ਵਿਚਕਾਰ ਦੀ ਗੱਲ ਹੈ। ਆ ਸਾਡੇ ਨਾਲੇ ਮੰਦਿਰ ਦੇ ਮੂਹਰੇ ਮੰਮੀ ਦੀਆਂ ਵਾਲੀਆਂ ਅੱਜ ਖੋਹ ਲਈਆਂ ਦੋ ਮੁੰਡਿਆਂ ਨੇ, ਠੀਕ ਹੈ। ਦੋਨੋਂ ਮੋਟਰਸਾਈਕਲ ਤੇ ਤੇ ਸਪਲੈਂਡਰ ਤੇ, ਜਿਹਦੇ ਵਿੱਚ ਇੱਕ ਮੁੰਡੇ ਨੇ ਲਾਲ ਰੰਗ ਦੀ ਉੱਪਰ ਜਾਕਟ ਪਾਈ ਵੀ ਹੈ ਤੇ ਉਹਨਾਂ ਨੇ ਆਪਣੇ ਮਾਸਕ ਨਾਲ ਮੂੰਹ ਕਵਰ ਕਰੇ ਹੋਏ।
ਦੋਨੋਂ ਵਾਲੀਆਂ ਖੋਹੀਆਂ?
ਹਾਂਜੀ ਹਾਂਜੀ, ਪਿੱਛੋਂ ਤੋਂ ਦੋਨੋਂ ਕੰਨਾਂ ਦੀਆਂ ਵਾਲੀਆਂ ਖੋਹ ਲਈਆਂ।
ਕੋਈ ਨਾਲ ਵੀ ਸੀ ਮਾਤਾ ਜੀ ਦੇ?
ਮਾਤਾ ਜੀ ਨਾਲ ਆਂਟੀ ਜੀ ਆ, ਦੋਨੋਂ ਹੀ ਜਾਂਦੇ ਆ ਮੰਦਿਰ ਮੱਥਾ ਟੇਕਣ ਗੁੱਗਾ ਮਾੜੀ ਤੇ, ਤੇ ਨਾਲ ਹੀ ਤੇ।
ਓਕੇ, ਤੇ ਹੁਣ ਕੀ ਚਾਹੁੰਦੇ ਤੁਸੀਂ?
ਅਸੀਂ ਤਾਂ ਚਾਹੁੰਦੇ ਵੀ ਇਹੋ ਜਿਹੀਆਂ ਵਾਰਦਾਤਾਂ ਅੱਗੇ ਨਾ ਹੋਵੇ, ਥੋੜ੍ਹਾ ਜਿਹਾ ਸਖਤਾਈ ਕਰੀ ਜਾਵੇ, ਠੀਕ ਨਹੀਂ, ਵੀ ਕਿਸੇ ਹੋਰ ਨਾਲ ਨਾ ਹੋਵੇ ਜੋ ਸਾਡੇ ਨਾਲ ਹੋਇਆ।
ਜੀ, ਫੁਟੇਜ ਹੈਗੀ ਆ?
ਹਾਂਜੀ, ਉਹ ਫੁਟੇਜ ਹੈਗੀ ਆਪਣੇ ਕੋਲ ਸੀਸੀਟੀਵੀ ਕੈਮਰੇ ਦੀ, ਜਿਹਦੇ ਵਿੱਚ ਉਹ ਵਾਲੀਆਂ ਖੋਂਹਦੇ ਆ ਨਜ਼ਰ ਆਉਂਦੇ।
ਜੀ।
ਪਰ ਉਹਨਾਂ ਦਾ ਫੇਸ ਕਲੀਅਰ ਨਹੀਂ ਹੁੰਦਾ ਕਿਉਂਕਿ ਉਹਨਾਂ ਨੇ ਮਾਸਕ ਪਾਏ ਹੋਏ ਤੇ ਫੇਸ ਤੇ।
ਜੀ, ਕੰਪਲੇਂਟ ਕੀਤੀ ਆ?
ਹਾਂਜੀ, ਕੰਪਲੇਂਟ ਕਰੀ ਆਪਾਂ ਸੀ 100 ਨੰਬਰ ਤੇ।
ਤੁਹਾਨੂੰ ਪਤਾ ਹੀ ਹੈ ਕਿ ਦਿਨ ਬ ਦਿਨ ਜੋ ਪੰਜਾਬ ਦਾ ਮਾਹੌਲ ਹੈ, ਖਰਾਬ ਹੁੰਦਾ ਜਾਂਦਾ ਹੈ। ਉਸੀ ਲੜੀ ਦੇ ਵਿੱਚ ਅੱਜ ਸਾਡੀ ਆਂਟੀ ਵਾਰਡ ਨੰਬਰ 17 ਦੇ ਵਿੱਚ ਇਹਨਾਂ ਦੀਆਂ ਦਿਨ ਦਿਹਾੜੇ 3:30, 4 ਕੁ ਵਜੇ ਤਕਰੀਬਨ ਕੋਈ ਦੋ ਨੌਜਵਾਨ ਆਏ, ਉਹ ਇਹਨਾਂ ਦੀਆਂ ਜੋ ਵਾਲੀਆਂ ਪਿੱਛੇ ਤੋਂ ਹੱਥ ਪਾ ਕੇ ਖਿੱਚ ਕੇ ਲੈ ਗਏ। ਔਰ ਬਹੁਤ ਮੰਦਭਾਗੀ ਘਟਨਾ ਇਹ ਕਿ ਕਿਸੇ ਵੀ ਬਜ਼ੁਰਗ ਦੇ ਨਾਲ ਇੱਦਾਂ ਦੀ ਘਟਨਾ ਹੋ ਸਕਦੀ ਹੈ, ਕਿਉਂਕਿ ਜੋ ਇੱਦਾਂ ਦੇ ਹਾਲਾਤ ਹੈ ਪੰਜਾਬ ਦੇ, ਅੱਜ ਤੋਂ ਪਹਿਲਾਂ ਕਦੇ ਨਹੀਂ ਹੋਏ ਕਿ ਦਿਨ ਦਿਹਾੜੇ ਬਾਜ਼ਾਰਾਂ ਦੇ ਵਿੱਚ, ਗਲੀਆਂ ਦੇ ਵਿੱਚ ਇੱਦਾਂ ਦੇ ਜੋ ਹਾਲਾਤ ਬਣ ਰਹੇ ਹੈ। ਮੈਂ ਪੰਜਾਬ ਸਰਕਾਰ ਨੂੰ ਇਹੀ ਗੁਹਾਰ ਲਾਉਂਦਾ ਹੈ ਕਿ ਹੋਰ ਨਹੀਂ ਕੁਝ ਕਰ ਸਕਦੇ ਤੁਸੀਂ, ਇੱਦਾਂ ਦੇ ਆ ਜੋ ਬਜ਼ੁਰਗਾਂ ਦੀਆਂ, ਉਹਨਾਂ ਦੀਆਂ ਇੱਜ਼ਤਾਂ ਔਰ ਉਹਨਾਂ ਦੇ ਜੋ ਇੱਦਾਂ ਵਾਲੀਆਂ ਖੋਹ ਰਹੇ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਕ੍ਰਾਈਮ ਹੋ ਰਿਹਾ ਹੈ, ਉਹਨੂੰ ਤੁਸੀਂ ਨਕੇਲ ਪਾਓ ਤਾਂ ਕਿ ਜੋ ਇੱਦਾਂ ਦੇ ਸਾਡੇ ਬਜ਼ੁਰਗ ਹੈ, ਉਹਨਾਂ ਦੀ ਹਿਫਾਜ਼ਤ ਕਰ ਸਕੀਏ। ਅਰੇ ਜੇ ਤੁਹਾਡੇ ਨਾਲ ਵਾਲੀਆਂ ਦਾ ਕੰਮ ਹੈ, ਤੁਸੀਂ ਕਿੱਥੇ ਜਾ ਰਹੇ ਤੇ? ਮਾੜੀ ਪਾ।
ਹਾਂ, ਅੱਗੇ ਜਿਹੜੇ ਮੱਥਾ ਟੇਕਣ ਅੱਗੇ ਵੀ ਜਾਂਦੇ ਆ।
ਤੇ ਪਿੱਛੇ ਨੂੰ ਆ ਕੇ ਖਿੱਚਿਆ ਉਹਨੇ, ਹੈ ਨਾ?
ਪਿੱਛੇ ਨੂੰ, ਮਹਾਂ ਅੱਗੇ ਸਵਾਮੀ ਜੀ ਦੇ ਵੀ ਜਾਂਦੇ ਆ। ਚੱਲ ਮਹਾਂ ਐਤਕੀ ਅੱਜ ਮਹਾਂ ਇੱਥੇ ਤੇ ਮੁੜ ਆਉਣਾ ਸੀ।
ਇਹ ਕਿੰਨੇ ਕੁ ਵਜੇ ਦੀ, 3:30, 4 ਵਜੇ ਦੀ ਗੱਲ ਹੈ?
ਨਾ, 4 ਵਜੇ ਤੋਂ ਬਾਅਦ ਦੀ ਆ, 4:30 ਹੋਣਾ।
4:30 ਤੋਂ 5 ਦੇ ਵਿੱਚ ਵਿੱਚ ਦੀ।
ਵਿੱਚ ਵਿੱਚ ਆ।
ਇਹਦੇ 'ਚ ਕੁਛ ਤੁਹਾਨੂੰ ਪਤਾ ਜੀ, ਸੀਸੀਟੀਵੀ ਕੈਮਰੇ ਦੀ ਵੀ ਆਈ ਹੈ?
ਜਿਹੜੀ ਸੀਸੀਟੀਵੀ ਕੈਮਰੇ 'ਚ ਆਈ ਹੈ ਵੀਡੀਓ, ਉਸ ਦਾ ਟਾਈਮ 4:53 ਦਿਖਾ ਰਿਹਾ।
4:53 ਦਾ ਹੈ।
ਹਾਂਜੀ।
ਅੱਛਾ, ਫਿਰ ਤੁਸੀਂ ਹੁਣ ਲੱਭਿਆ ਵੀ ਹੈ, ਦੇਖਿਆ ਵੀ ਹੈ, ਕੋਈ ਪਤਾ ਨਹੀਂ ਲੱਗਿਆ ਹੈ ਨਾ?
ਨਹੀਂ ਨਹੀਂ, ਹਾਲੇ ਤੱਕ ਤਾਂ ਲੱਭ ਰਹੇ ਵੈਸੇ, ਦੇਖ ਰਹੇ।
ਦੇਖ ਰਹੇ ਹੈ। ਸੋ ਤੁਸੀਂ ਇਹਨਾਂ ਦੀ ਵੀ ਸੁਣੀ ਹੈ ਕਿ ਇਹਨਾਂ ਦੇ ਸਮਝ ਲਓ ਮਾਤਾ ਜੀ ਹੈ, ਔਰ ਜੋ ਇਹ ਹਾਲਾਤ ਵਾਰਡ ਨੰਬਰ 17 ਦੇ ਵਿੱਚ ਅੱਜ ਬਣੇ ਹੋਏ ਹੈ ਕਿਸੇ ਗਰੀਬ ਪਰਿਵਾਰ ਦੇ, ਔਰ ਉਹਨਾਂ ਦਾ ਬੇਟਾ ਵੀ ਘਰਾਂ ਨਹੀਂ ਸੀ ਕੋਈ। ਇਹ ਤਕਰੀਬਨ ਰੋਜ਼ ਹੀ ਜਾਂਦੇ ਸੀਗੇ ਇਹ ਮੰਦਰ ਦੇ ਵਿੱਚ ਜਾਣਾ ਜਾਂ ਮਾੜੀ ਦੇ ਵਿੱਚ ਜਾਣਾ, ਕਿਉਂਕਿ ਗੁਸਾਈਆਂ ਵਾਲੇ ਵੀ ਇਹ ਡੇਲੀ ਜਾਂਦੇ ਤੇ, ਔਰ ਹੋ ਸਕਦਾ ਕਿ ਇੱਦਾਂ ਦੀ ਜੋ ਰੈਕਿੰਗ ਕਰਕੇ ਉਹਨਾਂ ਨੇ ਇਹ ਕੰਮ ਕਰਿਆ ਹੋਵੇ। ਮੈਂ ਤਾਂ ਇਹੀ ਕਹੂੰਗਾ ਕਿ ਸਿਟੀ ਇੰਚਾਰਜ ਨੂੰ ਕਿ ਇਸ ਦੇ ਵਿੱਚ ਜੋ ਵੀ ਬਣਦੀ ਕਾਰਵਾਈ ਹੈ ਕਰਕੇ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਉਹਨੂੰ ਨੁਕਸਾਨ ਨੂੰ ਦਵਾਇਆ ਜਾਵੇ, ਤਾਂ ਕਿ ਜੋ ਇੱਦਾਂ ਦੇ ਕੁਰਾਲੀ ਦੇ ਵਿੱਚ ਬੰਦੇ ਘੁੰਮ ਰਹੇ ਹੈ ਜਾਂ ਇੱਦਾਂ ਦੇ ਗੁਨਾਹਗਾਰ ਹੈ, ਉਹਨਾਂ ਨੂੰ ਫੜ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਅੰਡਰ ਕਰਕੇ ਇਹਨਾਂ ਦੀ ਜੋ ਛਿੱਤਰ ਪਰੇਡ ਹੈ ਉਹ ਕਰੀ ਜਾਵੇ। ਨਮਸਕਾਰ ਜੀ।